ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਗੱਲਾਂ ਨਾਲ ਗੱਲ ਨਹੀਂ ਬਣਨੀ। ਸੰਤ ਕੌਣ ਹੈ? ਪਹੁੰਚੇ ਹੋਏ ਦਾ ਨਾਂ ਹੈ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਸੋ ਇਹ ਜਹਾਜ਼ ਰੂਪ ਬਣਿਆ ਹੈ। ਜੇ ਨਕਲੀ ਜਹਾਜ਼ ਹੋਏ, ਰੰਗ ਹੋਇਆ ਵਿੱਚ ਇੰਜਣ ਜੀਪ ਦਾ, ਟਰੈਕਟਰ ਦਾ ਹੀ ਨਾ ਹੋਏ, ਨਹੀਂ ਉੱਡਣਾ। ਸੋ ਕਹਿੰਦੇ ਬਛੜੇ ਦਾ ਖੁਰ ਐਡਾ ਕੁ ਸਮੁੰਦਰ ਹੋ ਜਾਂਦਾ ਹੈ। ਸੋ ਕੀੜੀ ਵਾਸਤੇ ਤਾਂ ਉਹੀ ਸਮੁੰਦਰ ਹੈ, ਹੱਥ ਭਰ ਹੋ ਜਾਂਦਾ ਹੈ। ਸੋ ਮਨ ਦੀ ਖੇਡ ਹੈ ਉੱਪਰ ਨੜਿਨਵੇਂ ਪੁਆਇੰਟ ਨੌ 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 ਸਾਰਾ ਖੇਲ ਇਹਦਾ ਹੈ, ਆਹ ਠਾਕਰ ਹੈ। ਅਸੀਂ ਅਧੂਰੇ ਹਾਂ। ਨਾਸਤਿਕ ਹੈ ਚਾਹੇ ਆਸਤਿਕ ਹੈ, ਅਸੀਂ ਅਧੂਰੇ ਹਾਂ। ਕਿਉਂ? ਸੂਰਜ ਸਾਰੇ ਸੰਸਾਰ ਨੂੰ ਚਲਾ ਰਿਹਾ, ਚਿੱਟੀਆਂ ਚੀਜ਼ਾਂ ਚਿੱਟੀਆਂ ਵਿਖਾ ਸਕਦਾ ਹੈ, ਕਾਲੀਆਂ ਕਾਲੀਆਂ ਦਿਸਣਗੀਆਂ। ਸੋ ਕਈ ਸੂਰਜ ਚੜ੍ਹ ਜਾਣ, ਇਹ ਮਨ ਕਾਲਾ ਹੈ, ਮੈਲਾ ਹੈ। ਸੰਸਾਰ ਨੂੰ ਜੇ ਸਾਡੇ ਕੱਪੜਿਆਂ ਦੀ ਮੈਲ, ਇਹ ਵਸਤਰਾਂ ਦੀ ਮੈਲ, ਤਨ ਦੀ ਮੈਲ ਚੰਗੀ ਨਹੀਂ ਨਾ ਲੱਗਦੀ, ਪਰਮੇਸ਼ਰ ਨੂੰ ਮਨ ਦੀ ਮੈਲ ਨਹੀਂ ਚੰਗੀ ਲੱਗਦੀ। ਸੋ ਕੋਰੀਆਂ ਸਿਆਣਪ ਫਾਰਮੈਲਟੀ ਪਖੰਡ ਛੱਡ ਕੇ ਠੀਕ ਹੈ। ਪਹਿਲੋਂ ਪਖੰਡ ਚੱਲਦਾ ਹੈ, ਜਦੋਂ ਸਮਝ ਆ ਗਈ ਜੋ ਸੰਤ ਹੈ, ਪੰਡਤ ਹੈ, ਮੀਆਂ ਹੈ, ਪੂਰੇ ਦਾ ਨਾਂ ਹੈ। ਜੋਗੀ ਪੂਰੇ ਦਾ ਨਾਂ ਹੈ। ਭੋਗੀ, ਅਸੀਂ ਭੋਗੀ ਹਾਂ। ਸੋ ਸਭ ਕੁਝ ਸਮਝਣਾ ਪਏਗਾ।
ਸੰਤਾਂ ਨੂੰ ਸਭ ਪਤਾ ਹੈ। ਸੰਤਾਂ ਹੱਥ ਕੁੰਜੀ ਹੈ। ਜਿਹੜੇ ਜੰਦਰੇ ਨਾਲ ਕੁੰਜੀ ਵੱਜਦੀ ਹੈ, ਉਸੇ ਜੰਦਰੇ ਨਾਲ ਕੁੰਜੀ ਖੁੱਲ੍ਹੇਗੀ। ਸ਼ਬਦਾਂ ਦੀ ਸਾਰੀ ਤਾਕਤ ਹੈ। ਅੱਜ ਮੇਰਾ ਚਿੱਤ ਨਹੀਂ ਲੱਗਦਾ, ਕੀ ਗੱਲ? ਇਹ ਮਨ ਦੀਆਂ ਚਿੱਤਰੀਆਂ, ਚਿੱਤ ਇਹ ਡਰਾਈਵਰ ਹੈ। ਸ਼ਬਦ ਸਾਰੇ ਸਰੀਰ ਨੂੰ ਲਈ ਫਿਰਦਾ ਹੈ। ਸੋ ਚਿਹਰੇ ਤੋਂ ਸਭ ਕੁਝ ਦਿਸੇਗਾ। ਬੱਚੇ ਦਾ ਚਿਹਰਾ ਕਿਉਂ ਪਿਆਰਾ ਹੈ? ਬੱਚਾ ਰੱਬ ਵਰਗਾ ਹੈ, ਨਿਰਵੈਰ ਹੈ, ਨਿਰਭਉ ਹੈ, ਸੋ ਤਾਂ ਪਿਆਰਾ ਹੈ। ਜਦੋਂ ਬੱਚਾ ਹੱਥ ਕਰਦਾ ਵੀ ਮੈਨੂੰ ਚੁੱਕੋ, ਚਾਹੇ ਮਾਤਾ ਪਿਤਾ ਹਨ, ਲਿਬੜਿਆ ਹੈ, ਕੁਛ ਹੈ, ਇਹ ਚੁੱਕਣ ਤੇ ਦਿਲ ਕਰਦਾ ਹੈ। ਸੋ ਇਹ ਪਿਤਾ ਨੇ ਲਾਇਕ ਪੁੱਤਰ ਤੋਂ ਕੀ ਲੁਕਾਇਆ ਹੁੰਦਾ ਹੈ? ਲਾਇਕ ਪੁੱਤਰ ਬਣਨਾ ਪਏਗਾ। ਸੋ ਅਸੀਂ ਅਧੂਰੇ ਹਾਂ, ਪਸ਼ੂ ਪਸ਼ੂ ਹਨ, ਉਹ ਪੂਰੇ ਹਨ, ਜਾਨਵਰ ਵੀ ਪੂਰੇ ਹਨ। ਇਹ ਜਹਾਜ਼ ਜਾ ਰਿਹਾ ਸੀ, ਉੱਪਰੋਂ ਦੀ ਥੱਲਿਓਂ ਦੀ ਪੰਛੀ ਲੰਘੇ ਆਂਦੇ, ਇਹ ਕਾਹਦੀ ਆਵਾਜ਼ ਜੀ ਹੈ? ਕਹਿੰਦੇ ਅਸੀਂ ਚੋਗਾ ਲਈ ਜਾ ਰਹੇ ਹਾਂ। ਇਹ ਵੀ ਆਪਣੀ ਰੋਜੀ ਰੋਟੀ ਲਈ ਜਾ ਰਹੇ ਹਨ। ਅਸੀਂ ਤਾਂ ਸ਼ਾਮ ਨੂੰ ਘਰ ਵਾਪਸ ਆ ਜਾਣਾ ਹੈ। ਇਹਨਾਂ ਇਹਨਾਂ ਹੋ ਸਕਦਾ ਵਾਪਸ ਆਉਣਾ ਨਹੀਂ ਆਉਣਾ। ਸੋ ਰਿਜ਼ਕ ਬਾਹਰੋਂ ਲੱਭਣਾ ਪਏਗਾ। ਇਹ ਜੋ ਦੋ ਰੋਟੀਆਂ ਦਾ ਖੇਲ ਹੈ, ਜੋ ਸਰੀਰ ਬਣਿਆ ਹੈ, ਇਹ ਰੋਟੀਆਂ ਹੀ ਹਨ। ਸੋ ਸੋਨੇ ਦੇ ਮੰਡਲ, ਇਹ ਮਾਇਆ ਦੇ ਮੰਡਲ ਰੋਟੀਆਂ ਹਨ। ਸਾਰਾ ਦੋ ਰੋਟੀਆਂ ਦਾ ਖੇਲ ਹੈ। ਜੋ ਅੰਦਰ ਰਹਿ ਗਿਆ ਉਹਦਾ ਇਹ ਸਰੀਰ ਬਣਿਆ ਹੈ। ਜੋ ਮਨ 'ਚ ਰਹਿ ਜਾਏਗਾ, ਜੋ ਸੁਣਿਆ ਅੰਦਰ ਰਹਿ ਗਿਆ, ਉਹ ਸਾਡਾ ਮਨ ਬਣੇਗਾ। ਨੈਗੇਟਿਵ ਪੋਜ਼ੀਟਿਵ, ਚੜ੍ਹਦੀ ਕਲਾ ਢਹਿੰਦੀ ਕਲਾ। ਸੋ ਕਹਿੰਦੇ ਚੀਜ਼ ਮੁੱਕ ਗਈ, ਇੱਦਾਂ ਨਹੀਂ ਬੋਲਣਾ, ਚੀਜ਼ ਫਤਿਹ ਹੋ ਗਈ, ਲਿਆਵਾਂਗੇ ਹੋਰ ਲਿਆਵਾਂਗੇ, ਵਾਧੇ ਪੈ ਗਈ। ਇਹ ਬੋਲਾਂ 'ਚ ਬਹੁਤ ਤਾਕਤ ਹੈ, ਸਮਝਣਾ ਪਏਗਾ ਜੀ, ਫਿਰ ਤੂੰ ਉਦਾਸ ਨਾ ਹੋਏਗਾ, ਆਨੰਦ ਖੇੜਾ ਮਸਤੀ ਅੰਦਰੋਂ ਮਿਲੇਗੀ ਜੀ। ਸੋ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਉਹਨਾਂ 'ਚ ਕੀ ਫਰਕ ਹੈ? ਜੈਸੇ ਪਸ਼ ਹਰਿਆਉ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵੋ ਆਪ ਪ੍ਰਭ। ਬੇਨਤੀਆਂ ਕਰਨੀਆਂ ਪੈਣਗੀਆਂ, ਜੋਦੜੀਆਂ ਕਰਨੀਆਂ ਪੈਣਗੀਆਂ, ਫਿਰ ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਆਸਾ ਮਹੱਲਾ ਪੰਜਵਾਂ। ਗੁਰਪੂਰੇ ਰਾਖਿਆ ਦੇ ਹਾਥ। ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਭੈ ਪਾਈ। ਰਹਾਉ। ਸਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕੋ ਕੁਰਬਾਨ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕੋ ਕੁਰਬਾਨ। ਸੋ ਜਿੱਥੇ ਪਿਆਰ ਹੈ, ਪ੍ਰੀਤ ਹੈ, ਕੋਈ ਸ਼ਰਤ ਨਹੀਂ। ਸੋ ਇਹ ਪਿਆਰ 'ਚ ਪ੍ਰੇਮੀ ਬਣਨਾ ਪਏਗਾ, ਆਪਣੇ ਆਪ ਨੂੰ ਪਿਆਰ ਕਰਨਾ ਪਏਗਾ। ਅੰਦਰ ਹੀ ਹੈ ਇੱਕ ਕਮਰੇ 'ਚ ਪਤੀ ਔਰ ਪਤਨੀ, ਉਹ ਸਾਡਾ ਮਾਲਕ ਹੈ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਉਹ ਆਇਆ ਹੋਇਆ ਹੈ, ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਉਹ ਆਇਆ ਹੈ, ਸਮਝਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ, ਸੰਗਤ ਔਰ ਗੁਰ ਬਖਸ਼ਣਾ, ਬਖਸ਼ ਲੈਣਾ, ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀਆਂ ਕਰਨੀਆਂ ਪੈਣਗੀਆਂ, ਮਿਹਨਤ ਕਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ ਜੀ।